ਤੁਸੀਂ ਦੇਖ ਰਹੇ ਹੋ Hoshiarpur Focus, ਮੈਂ ਰਜਿੰਦਰ ਕੌਰ ਬੱਬੂ। ਅੱਜ ਪਿੰਡ ਫੱਤੂਵਾਲ ਵਿਖੇ ਸੰਪੂਰਨਾ ਨੰਦ ਸੁਸਾਇਟੀ ਵੱਲੋਂ ਸ਼੍ਰੀ ਪੁਰਸ਼ੋਤਮ ਸ਼ਰਮਾ ਦੀ ਯਾਦ ਵਿੱਚ ਮੈਡੀਕਲ ਕੈਂਪ ਲਗਾਇਆ ਗਿਆ। ਇਸ ਮੌਕੇ ਤੇ ਸੰਪੂਰਨਾ ਨੰਦ ਚੈਰੀਟੇਬਲ ਡਿਸਪੈਂਸਰੀ ਦੇ ਪ੍ਰਧਾਨ ਸ਼੍ਰੀ ਸੁਰਿੰਦਰ ਸਿੰਘ ਪੱਪਾ ਜੀ ਵੱਲੋਂ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਡੋਗਰਾ ਹਸਪਤਾਲ ਮੁਕੇਰੀਆਂ ਦੇ ਡਾਕਟਰ ਸਾਹਿਬਾਨਾਂ ਵੱਲੋਂ ਤਕਰੀਬਨ ਇਸ ਕੈਂਪ ਵਿੱਚ 120 ਮਰੀਜ਼ਾਂ ਦਾ ਚੈੱਕਅਪ ਕੀਤਾ ਗਿਆ, ਉਹਨਾਂ ਨੂੰ ਫ੍ਰੀ ਦਵਾਈਆਂ ਦਿੱਤੀਆਂ ਗਈਆਂ। ਇਸ ਮੈਡੀਕਲ ਕੈਂਪ ਦਾ ਉਦਘਾਟਨ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਸ਼੍ਰੀ ਗੁਰਧਿਆਨ ਸਿੰਘ ਮੁਲਤਾਨੀ ਹੋਰਾਂ ਨੇ ਕਿਹਾ ਹੈ ਕਿ ਇਹ ਜੋ ਫ੍ਰੀ ਮੈਡੀਕਲ ਕੈਂਪ ਲਗਾਇਆ ਗਿਆ ਹੈ, ਇਹ ਗਰੀਬਾਂ ਲਈ ਬਹੁਤ ਹੀ ਜ਼ਿਆਦਾ ਲਾਹੇਵੰਦ ਹੈ ਤੇ ਸ਼ਲਾਘਾਯੋਗ ਕਦਮ ਹੈ ਤੇ ਸਾਨੂੰ ਸਦਾ ਹੀ ਗਰੀਬਾਂ ਦੀ ਮਦਦ ਦੇ ਲਈ ਤਤਪਰ ਰਹਿਣਾ ਚਾਹੀਦਾ ਹੈ। ਇਸ ਮੌਕੇ ਤੇ ਆਮ ਆਦਮੀ ਪਾਰਟੀ ਦੇ ਮਾਰਕੀਟ ਕਮੇਟੀ ਦੇ ਚੇਅਰਮੈਨ ਸ਼੍ਰੀ ਹਰਜੀਤ ਸਿੰਘ ਸਹੋਤਾ ਹੋਰਾਂ ਨੇ ਆਏ ਹੋਏ ਸੱਜਣਾਂ ਨੂੰ ਸੰਬੋਧਨ ਕਰਦੇ ਹੋਏ ਕਿਹਾ ਹੈ ਕਿ ਬਹੁਤ ਵਧੀਆ ਰੀਤ ਹੈ ਤੇ ਇਸ ਨੂੰ ਸੁਰਿੰਦਰ ਸਿੰਘ ਜੀ ਪੱਪਾ ਬਹੁਤ ਹੀ ਵਧੀਆ ਤਰੀਕੇ ਨਾਲ ਨਿਭਾ ਰਹੇ ਹਨ ਤੇ ਸਮਾਜ ਸੇਵਾ ਕਰ ਰਹੇ ਹਨ। ਉਹਨਾਂ ਨੇ ਕਿਹਾ ਹੈ ਕਿ ਸੁਰਿੰਦਰ ਸਿੰਘ ਪੱਪਾ ਜੀ
ਗੁਰਧਿਆਨ ਸਿੰਘ ਮੁਲਤਾਨੀ ਜੀ, ਜਿਹੜੇ ਹੁਣੇ ਹੀ ਚੰਦ ਮਿੰਟ ਪਹਿਲਾਂ ਇੱਥੇ ਬਿਰਾਜਮਾਨ ਹੋਏ ਨੇ, ਉਹਨਾਂ ਦੇ ਨਾਲ ਆਮ ਆਦਮੀ ਪਾਰਟੀ ਦੀ ਆਈ ਹੋਈ ਮੁਕੇਰੀਆਂ ਹਲਕੇ ਦੀ ਸਮੁੱਚੀ ਟੀਮ, ਵੱਖ-ਵੱਖ ਪਿੰਡਾਂ ਤੋਂ ਆਏ ਹੋਏ ਸਰਪੰਚ, ਪੰਚ, ਲੰਬੜਦਾਰ ਸਾਹਿਬਾਨ, ਮੈਡੀਕਲ ਲਾਈਨ ਤੋਂ, ਡੋਗਰਾ ਹਸਪੀਟਲ ਤੋਂ ਆਏ ਹੋਏ ਡਾਕਟਰ ਸਾਹਿਬਾਨ, ਫੋਰਟਿਸ ਹਸਪੀਟਲ ਤੋਂ ਆਏ ਹੋਏ ਡਾਕਟਰ ਸਾਹਿਬਾਨ।
ਇੱਕ ਵਧੀਆ ਸਮਾਜ ਸੇਵਕ ਹਨ ਤੇ ਉਹਨਾਂ ਦੇ ਨਾਲ ਵਰਿੰਦਰ ਸਿੰਘ ਉਰਫ ਬੈਨੀ ਰਾਣਾ, ਜੋ ਕਿ ਉਹਨਾਂ ਦਾ ਸਾਥ ਦੇ ਰਹੇ ਹਨ, ਬਹੁਤ ਹੀ ਵਧੀਆ ਸਮਾਜ ਸੇਵਕ ਤੇ ਨੇਕ ਇਨਸਾਨ ਹਨ। ਇਸ ਮੌਕੇ ਤੇ ਸੁਰਿੰਦਰ ਸਿੰਘ ਪੱਪਾ ਹੋਰਾਂ ਨੇ ਕਿਹਾ ਹੈ ਕਿ ਸਾਡੀ ਸੰਸਥਾ ਵੱਲੋਂ 30ਵਾਂ ਮੈਡੀਕਲ ਕੈਂਪ, ਹਰ ਸਾਲ ਸਾਡੀ ਸੰਸਥਾ ਮੈਡੀਕਲ ਕੈਂਪ ਲਗਾਉਂਦੀ ਹੈ। ਇਸ ਮੌਕੇ ਡੋਗਰਾ ਹਸਪਤਾਲ ਦੇ MD ਤੇ ਡਾਕਟਰ ਅਸ਼ਰ ਸਿੰਘ ਜੀ ਹੋਰਾਂ ਨੇ ਕਿਹਾ ਹੈ ਕਿ ਇਸ ਕੈਂਪ ਵਿੱਚ ਬਹੁਤ ਹੀ ਵਧੀਆ ਦਵਾਈਆਂ ਦਾ ਇਸਤੇਮਾਲ ਕੀਤਾ ਗਿਆ ਹੈ ਤੇ ਗੰਭੀਰ ਬਿਮਾਰੀਆਂ ਵਾਸਤੇ ਟੈਸਟ ਆਦਿ ਲਿਖੇ ਗਏ ਹਨ, ਜੋ ਕਿ ਡੋਗਰਾ ਹਸਪਤਾਲ ਵੱਲੋਂ ਅੱਧੇ ਰੇਟਾਂ ਤੇ ਕੀਤੇ ਜਾਣਗੇ। ਅੱਗੇ ਦੇਖੋ ਪੂਰੀ ਰਿਪੋਰਟ ਬਿਊਰੋ ਸੁਖਵਿੰਦਰ ਸਿੰਘ ਮਹਿਰਾ ਤੇ ਰਮਨ ਤੰਗਰਾਲੀਆ ਦੇ ਨਾਲ। ਜੇਕਰ ਤੁਸੀਂ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਜ਼ਰੂਰ ਕਰੋ। ਧੰਨਵਾਦ।
ਲਈ ਦਿਨ ਰਾਤ ਇੱਕ ਕਰਕੇ ਸੇਵਾਵਾਂ ਨਿਭਾ ਰਹੇ ਨੇ। ਉਹਨਾਂ ਨੇ ਸਾਰਾ ਹੀ ਕੁਝ ਤੁਹਾਨੂੰ ਦੱਸ ਦਿੱਤਾ ਹੈ, ਇਤਿਹਾਸ ਬਾਰੇ ਜੋੜ ਦਿੱਤਾ ਹੈ। ਮੈਨੂੰ ਨਹੀਂ ਲੱਗਦਾ ਕਿ ਕੋਈ ਹੋਰ ਗੱਲ ਕਰਨ ਵਾਲੀ ਰਹਿ ਨੇ ਤੇ ਮੌਕੇ ਤੇ ਹੀ ਨਿਪਟਾਰਾ ਕਰਦੇ ਨੇ। ਇੱਕ ਸਭ ਤੋਂ ਵੱਡੀ ਸਿਫਤ ਇਹ ਹੈ ਕਿ ਕੋਈ ਵੀ ਬੀਜੇਪੀ, ਕੋਈ ਵੀ ਆਮ ਆਦਮੀ ਪਾਰਟੀ, ਕੋਈ ਵੀ ਕਾਂਗਰਸ ਜਾਂ ਕੋਈ ਵੀ ਅਕਾਲੀ ਦਲ ਜਾਂ ਹੋਰ ਕੋਈ ਵੀ ਪਾਰਟੀ ਦਾ ਬੰਦਾ ਉਹਨਾਂ ਕੋਲ ਚਲਾ ਜਾਏ ਸਮੱਸਿਆ ਲੈ ਕੇ, ਕਦੀ ਇਹਨਾਂ ਨੇ ਨਾ ਨਹੀਂ ਕੀਤੀ।
ਕਦੀ ਇਹ ਨਹੀਂ ਜੇ ਕਿਹਾ ਕਿ ਤੂੰ ਬੀਜੇਪੀ ਦਾ ਹੈ ਜਾਂ ਆਮ ਆਦਮੀ ਪਾਰਟੀ ਦਾ ਜਾਂ ਕਾਂਗਰਸ ਦਾ, ਦੂਜੀ ਪਾਰਟੀਆਂ ਦਾ, ਮੈਂ ਤੇਰਾ ਕੰਮ ਨਹੀਂ ਜੇ ਕਰਨਾ। ਜੇਕਰ ਆਮ ਆਦਮੀ ਪਾਰਟੀ ਦੇ ਜੇ ਉੱਥੇ ਬੰਦੇ ਬੈਠੇ ਨੇ, ਉਹਨਾਂ ਨੂੰ ਥੋੜੀ ਵੇਟ ਕਰਾ ਲੈਂਦੇ ਨੇ, ਪਰ ਸਭ ਤੋਂ ਪਹਿਲਾਂ ਜਿਹੜਾ ਕੰਮ ਕਰਦੇ ਨੇ ਉਹ ਕਾਂਗਰਸੀਆਂ ਦਾ, ਬੀਜੇਪੀ ਦਾ, ਅਕਾਲੀਆਂ ਦਾ ਕਰਦੇ ਨੇ। ਕਿਉਂਕਿ ਸਾਡੇ ਸੀਐਮ ਸਾਹਿਬ ਦੀ ਵੀ ਇੱਕ ਨੀਤੀ ਹੈ ਕਿ ਪੰਜਾਬ ਇੱਕ ਹੈ, ਪਾਰਟੀਆਂ ਬੰਦਿਆਂ ਦੀਆਂ ਬਣਾਈਆਂ ਹੋਈਆਂ ਨੇ। ਇੱਥੇ ਕੰਮ ਕਰ ਰਹੀ ਹੈ ਪਾਰਟੀ ਨੂੰ 2 ਸਾਲ ਹੋਏ ਨੇ ਅਜੇ ਤੱਕ ਤੇ ਇੰਨੇ ਵਧੀਆ ਕੰਮ ਕਰ ਦਿੱਤੇ ਨੇ। ਪਹਿਲਾਂ ਤੇ ਉਂਗਲਾਂ ਤੇ ਗਿਣਾਣੇ ਹੀ ਔਖੇ ਹੋ ਰਹੇ ਨੇ, ਇੰਨੇ ਕੰਮ ਕਰ ਦਿੱਤੇ ਨੇ। ਮੈਡੀਕਲ ਦੀ ਗੱਲ ਕਰੀਏ, ਅੱਜ ਮੈਡੀਕਲ ਦਾ ਕੈਂਪ ਲੱਗਾ ਹੈ। ਸਰਕਾਰ ਨੇ ਮੈਡੀਕਲ ਦੇ ਖੇਤਰ ਦੇ ਵਿੱਚ ਐਡੀ ਵੱਡੀ ਉਪਲਬਧੀ ਹਾਸਲ ਕੀਤੀ ਹੈ।
ਹਲਕਾ ਇੰਚਾਰਜ ਆਮ ਆਦਮੀ ਪਾਰਟੀ ਆਏ ਨੇ ਆਪਣੀ ਟੀਮ ਦੇ ਨਾਲ। ਜਿਹੜਾ ਅੱਜ ਕੈਂਪ ਲੱਗਾ, ਸਾਡੇ ਸੁਰਿੰਦਰ ਠਾਕਰ ਜੀ, ਜਿਹੜੇ ਕਿ ਉਹਦੇ ਪ੍ਰਧਾਨ ਨੇ। ਪ੍ਰਧਾਨ ਇਕੱਲਾ ਕੁਛ ਨਹੀਂ ਹੁੰਦਾ, ਕੋਈ ਗੁੱਸਾ ਨਾ ਕਰੇ, ਜਿਹੜੇ ਮੈਂਬਰ ਨੇ ਉਹ ਵੀ ਬਰਾਬਰ ਕੰਮ ਕਰਦੇ ਨੇ, ਲੇਕਿਨ ਇੱਕ ਨੁਮਾਇੰਦਾ ਅਸੀਂ ਚੁਣਿਆ ਹੁੰਦਾ। ਜੇ ਮੈਂ ਗੱਲ ਕਰਾਂ, ਕਿਸੇ ਵੀ ਦੇਸ਼ ਦਾ ਢਾਂਚਾ ਜਿਹੜਾ ਇਹ ਇਕੱਲੀ ਸਰਕਾਰ ਨਹੀਂ ਚਲਾ ਸਕਦੀ।
ਹਾਂਜੀ ਸਰ, ਅੱਜ ਤੁਸੀਂ ਕੈਂਪ ਦੀ ਉਦਘਾਟਨ ਕੀਤੀ, ਕੀ ਕਹਿਣਾ ਚਾਹੁੰਦੇ ਹੋ?
ਮੇਰਾ ਵੱਲੋਂ ਸਾਰਿਆਂ ਨੂੰ ਨਮਸਕਾਰ, ਸਤਿ ਸ੍ਰੀ ਅਕਾਲ, ਜੈ ਹਿੰਦ ਦੋਸਤੋ। ਦੋਸਤੋ, ਅੱਜ ਬਹੁਤ ਹੀ ਖੁਸ਼ੀ ਦੀ ਗੱਲ ਹੈ ਕਿ ਸਵਾਮੀ ਸੰਪੂਰਨਾ ਚੈਰੀਟੇਬਲ ਡਿਸਪੈਂਸਰੀ ਵੈਲਫੇਅਰ ਸੁਸਾਇਟੀ ਫੱਤੂਵਾਲ ਵੱਲੋਂ ਇਹ 30ਵਾਂ ਮੈਡੀਕਲ ਕੈਂਪ, ਫ੍ਰੀ ਮੈਡੀਕਲ camp ਲਗਾਇਆ ਗਿਆ ਪਿੰਡ ਫੱਤੂਵਾਲ ਵਿੱਚ, ਜਿਹਦੇ ਵਿੱਚ ਇਲਾਕੇ ਤੋਂ ਵੱਖ-ਵੱਖ ਪਿੰਡਾਂ ਤੋਂ ਲੋਕਾਂ ਨੇ ਸ਼ਿਰਕਤ ਕੀਤੀ ਹੈ। ਡਾਕਟਰ ਸਾਹਿਬ ਬੈਠੇ ਨੇ, ਪੂਰਾ ਡਿਸਕਸ ਕਰ ਸੇ ਕੰਸਲਟੈਂਸੀ ਦੇ ਕੇ ਅੰਦਰ ਦਵਾਈਆਂ ਫ੍ਰੀ ਮਿਲ ਰਹੀਆਂ ਨੇ। ਜ਼ਰੂਰਤਮੰਦ ਲੋਕਾਂ ਵਾਸਤੇ ਜਿਹੜੇ ਐਵੇਂ ਦੇ ਕੈਂਪ ਨੇ, ਬਹੁਤ ਲਾਹੇਵੰਦ ਹੁੰਦੇ ਆ। ਸੋ ਮੈਂ ਧੰਨਵਾਦ ਕਰਦਾ ਚੈਰੀਟੇਬਲ ਸੁਸਾਇਟੀ ਦੇ ਪ੍ਰਧਾਨ ਸ਼੍ਰੀ ਠਾਕਰ ਸੁਰਿੰਦਰ ਪੱਪਾ ਜੀ ਦਾ, ਜਿਹੜੇ ਅੱਗੇ ਹੋ ਕੇ ਹਿੰਮਤ ਕਰਕੇ ਐਵੇਂ ਦੇ ਕੈਂਪ ਆਯੋਜਿਤ ਕਰਦੇ ਰਹਿੰਦੇ, ਜਿਹਦੇ ਨਾਲ ਸਮਾਜ ਨੂੰ ਬਹੁਤ ਵੱਡਾ ਲਾਭ ਮਿਲਦਾ। Thank you very much.
ਹਾਂਜੀ ਸਰ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਡਾਕਟਰ ਅਛਰ ਸਿੰਘ। ਮੈਂ ਡੋਗਰਾ ਹੋਸਪਿਟਲ ਮੁਕੇਰੀਆਂ ਵਿਖੇ ਆਪਣੀਆਂ ਰੋਜ਼ ਸੇਵਾਵਾਂ 24 ਘੰਟੇ ਦੇ ਰਿਹਾ ਹਾਂ। ਮੇਰੀ ਸਪੈਸ਼ਲਿਟੀ ਹੈ ਜਨਰਲ ਰੋਗਾਂ ਦੀ, ਜਿਹਦੇ ਵਿੱਚ ਕਿ ਸਿਰ ਤੋਂ ਲੱਗ ਕੇ ਪੈਰਾਂ ਤੱਕ ਦੇ ਸਾਰੇ ਰੋਗਾਂ ਦੀਆਂ ਸੇਵਾਵਾਂ ਤੁਹਾਨੂੰ 24 ਘੰਟੇ ਦੇ ਰਹੇ ਹਾਂ ਅਤੇ ਕਿਸੇ ਵੀ ਤਰ੍ਹਾਂ ਦੀ ਐਮਰਜੈਂਸੀ ਹੋਵੇ, ਕਿਸੇ ਵੀ ਟਾਈਮ ਹੋਵੇ, 24 ਘੰਟੇ ਸੇਵਾਵਾਂ ਲਈ ਤੁਹਾਡਿਆਂ ਲਈ ਹਾਜ਼ਰ ਹਾਂ ਅਤੇ
ਜੇ ਗੱਲ ਕੀਤੀ ਜਾਵੇ, ਹੁਣ ਤੱਕ ਤੁਹਾਡੇ ਕੋਲ ਕਿਹੜੇ ਮਰੀਜ਼ ਆਏ, ਕਿਹੜੇ ਕਿਸਮ ਦੇ ਰੋਗ ਨੂੰ ਲੈ ਕੇ ਮਰੀਜ਼ ਤੁਹਾਡੇ ਕੋਲ ਆਏ?
ਸਾਡੇ ਕੋਲ ਐਮਰਜੈਂਸੀ ਦੇ ਵਿੱਚ ਪੈਰਾਲਾਈਜ਼ ਦੇ ਕੇਸ ਆ ਜਾਂਦੇ ਨੇ, ਫਿਰ ਪੁਆਇਜ਼ਨਿੰਗ ਦੇ ਕੇਸ ਆ ਜਾਂਦੇ ਨੇ, ਫਿਰ ਸ਼ੂਗਰ ਵਧੀ ਦੇ ਕੇਸ ਆ ਜਾਂਦੇ ਨੇ। ਉਹ ਸਾਰੇ ਐਮਰਜੈਂਸੀ ਵਿੱਚ ਬਹੁਤ ਹੀ ਚੰਗੇ ਸੁਚੱਜੇ ਢੰਗ ਦੇ ਨਾਲ ਆਪਾਂ ਸਾਰਿਆਂ ਦਾ ਇਲਾਜ ਕਰਦੇ ਹਾਂ ਅਤੇ ਲੋਕਾਂ ਦੀਆਂ ਜਿਹੜੀਆਂ ਅਕਿਊਟ ਸਮੱਸਿਆਵਾਂ, ਜਿਹਨੂੰ ਆਪਾਂ ਇਹ ਕਹਿ ਸਕਦੇ ਹਾਂ ਕਿ ਇੱਕਦਮ ਜਿਹੜੀਆਂ ਪ੍ਰੋਬਲਮਸ ਆ ਜਾਂਦੀਆਂ ਹੈਗੀਆਂ, ਉਹਦੇ ਵਿੱਚ ਆਪਾਂ ਉਹਨਾਂ ਨੂੰ ਬਹੁਤ ਸਾਰੇ ਪੇਸ਼ੈਂਟਸ ਨੂੰ ਕੱਢਿਆ ਹੈਗਾ।
ਜੇ ਗੱਲ ਕੀਤੀ ਜਾਵੇ ਹੁਣ ਤੱਕ ਜੋ ਲੋਕ ਪੇਸ਼ੈਂਟ ਹੈ, ਕੀ ਕਾਰਨ ਹੈ, ਕੀ ਵਜ੍ਹਾ ਬਿਮਾਰੀਆਂ ਦਾ ਜੋ ਬਹੁਤ ਵੱਧ ਰਹੀਆਂ?
ਸਰ ਦੇਖੋ, ਬਿਮਾਰੀਆਂ ਵਧਣ ਦਾ ਜਿਹੜਾ ਮੁੱਖ ਕਾਰਨ ਆ, ਲੋਕਾਂ ਦਾ ਲਾਈਫ ਸਟਾਈਲ ਹੈਗਾ ਆ। ਜਿਵੇਂ ਕਿ ਮੇਲ ਪੇਸ਼ੈਂਟ ਦੀ ਜੇ ਗੱਲ ਕਰੀਏ ਤਾਂ ਜ਼ਿਆਦਾਤਰ ਅਲਕੋਹਲ ਦੇ ਕਰਕੇ ਲੋਕਾਂ ਨੂੰ ਜ਼ਿਆਦਾ ਸਮੱਸਿਆਵਾਂ ਆ ਰਹੀਆਂ ਹੈਗੀਆਂ, ਜਾਂ ਹੋਰ ਐਡਿਕਸ਼ਨਸ ਜਿਹੜੀਆਂ ਹੈਗੀਆਂ ਉਹਦੇ ਕਰਕੇ ਆ ਰਹੀਆਂ ਹੈਗੀਆਂ, ਜਾਂ ਆਪਣੇ ਖਾਣੇ ਪੀਣੇ ਦਾ ਜਿਵੇਂ ਪੰਜਾਬੀ ਢੰਗ ਹੈਗੇ ਆ, ਉਹਦੇ ਵਿੱਚ ਜਿਹੜੀ ਚਰਬੀ ਦੀ ਮਾਤਰਾ ਹੈਗੀ ਆ, ਲਿਪਿਡਸ ਦੇ ਕਰਕੇ ਜਿਹੜੀ ਪ੍ਰੋਬਲਮਸ ਆਉਂਦੀਆਂ ਹੈਗੀਆਂ, ਉਹਦੇ ਕਰਕੇ ਆ ਰਹੀਆਂ ਹੈਗੀਆਂ। ਜ਼ਿਆਦਾਤਰ ਜਿਹੜੇ ਲੋਕਾਂ ਨੂੰ ਲਾਈਫ ਸਟਾਈਲ ਦੀਆਂ ਪ੍ਰੋਬਲਮਸ ਮਤਲਬ ਕਿ ਜ਼ਿਆਦਾ ਆ ਰਹੀਆਂ ਹੈਗੀਆਂ ਸਾਡੇ ਕੋਲ। ਦੂਸਰਾ ਸਟਰੈਸ ਹੈਗਾ ਲੋਕਾਂ ਦੇ ਦਿਮਾਗ ਦੇ ਉੱਪਰ ਟੈਨਸ਼ਨ ਕਰਕੇ, ਜਿਵੇਂ ਕਿ ਲੋਕ ਜ਼ਹਿਰ ਪੀ ਲੈਂਦੇ ਆ ਕਈ, ਉਹ ਆ ਜਾਂਦੀਆਂ ਸਾਡੇ ਕੋਲ ਐਮਰਜੈਂਸੀ ਦੇ ਵਿੱਚ ਕੇਸਿਸ। ਹਾਂਜੀ।
ਤੁਸੀਂ ਕੀ ਸੁਝਾਅ ਦੇਣਾ ਚਾਹੁੰਦੇ ਹੋ ਪਬਲਿਕ ਨੂੰ ਜੋ ਫਾਸਟ ਫੂਡ ਨੂੰ ਲੈ ਕੇ?
ਹਾਂਜੀ, ਆਪਾਂ ਇਹੀ ਕਹਾਂਗੇ ਕਿ ਫਾਸਟ ਫੂਡ ਨੂੰ ਘੱਟ ਤੋਂ ਘੱਟ ਵਰਤੋਂ 'ਚ ਕੀਤਾ ਜਾਵੇ ਅਤੇ ਜਿਹੜੀ ਆਪਣੇ ਘਰਾਂ ਦੇ ਵਿੱਚ ਆਪਾਂ ਕੁਕਿੰਗ ਕਰਦੇ ਹਾਂ ਰੋਜ਼, ਨੋਰਮਲ ਜਿਹੀ ਕੁਕਿੰਗ, ਘੱਟ ਮਿਰਚ ਮਸਾਲੇ ਵਾਲੀ ਕੁਕਿੰਗ, ਘੱਟ ਫੈਟ ਵਾਲੀ ਕੁਕਿੰਗ, ਇਹ ਇਸ ਨੂੰ ਜ਼ਿਆਦਾ ਅਤੇ ਫਲਾਂ ਦੀ ਸਹੀ ਮਾਤਰਾ ਵਿੱਚ ਯੂਜ਼ ਕੀਤਾ ਜਾਵੇ। ਜਿਵੇਂ ਫਲ ਸ਼ੂਗਰ ਵਾਲੇ ਮਰੀਜ਼ਾਂ ਲਈ ਮੈਂ ਕਹਿੰਦਾ ਹੁੰਦਾ ਕਿ ਫਲ ਜਿਹੜੇ ਜ਼ਹਿਰ ਹੈਗੇ ਆ, ਸ਼ੂਗਰ ਵਾਲੇ ਮਰੀਜ਼ ਨੂੰ ਕੋਈ ਫਲ ਨਹੀਂ ਖਾਣਾ ਚਾਹੀਦਾ ਹੈਗਾ। ਐਵੇਂ ਹੀ ਬਲੱਡ ਪ੍ਰੈਸ਼ਰ ਵਾਲੇ ਜਿਹੜੇ ਮਰੀਜ਼ ਹੁੰਦੇ ਆ, ਉਹਨਾਂ ਨੂੰ ਕਹਿੰਦੇ ਆ ਕਿ ਨਮਕ ਤੁਹਾਡੇ ਲਈ ਜ਼ਹਿਰ ਹੈਗਾ ਅਤੇ ਘੱਟ ਤੋਂ ਘੱਟ ਨਮਕ ਵਰਤੋ। ਐਵੇਂ ਬਹੁਤ ਸਾਰੀਆਂ ਚੀਜ਼ਾਂ ਨੇ। ਹਾਂਜੀ।
ਹਾਂਜੀ ਸਰ, ਜੋ ਅੱਜ ਤੁਹਾਡੇ ਵੱਲੋਂ ਕੈਂਪ ਲਗਾਇਆ, ਕੀ ਕਹਿਣਾ ਚਾਹੁੰਦੇ ਹੋ?
ਇਹ ਕੈਂਪ ਸਾਡਾ ਸੰਸਥਾ ਵੱਲੋਂ ਵੈਸੇ ਤਾਂ 30ਵਾਂ ਕੈਂਪ ਹੈ, ਪਰ ਜਿਹੜਾ ਅੱਜ ਦਾ ਕੈਂਪ ਹੈ, ਇਹ ਵਿਸ਼ੇਸ਼ ਤੌਰ ਤੇ ਸਾਡੇ ਮੇਰੇ ਤੋਂ ਪਹਿਲੇ ਜਿਹੜੇ ਪ੍ਰਧਾਨ ਪੁਰਸ਼ੋਤਮ ਸ਼ਰਮਾ ਜੀ, ਉਹਨਾਂ ਦੀ ਤੀਸਰੀ ਬਰਸੀ ਤੇ ਇਹ ਅਸੀਂ ਹਰ ਸਾਲ ਜਿਹੜਾ ਮਨਾਉਂਦੇ ਹਾਂ। ਇਹ ਤੀਸਰਾ ਕੈਂਪ ਜਿਹੜਾ ਇਹ ਉਹਨਾਂ ਨੂੰ ਸਮਰਪਣ ਹੈ, ਉਹਨਾਂ ਨੂੰ ਸ਼ਰਧਾਂਜਲੀ ਹੈ ਸੰਸਥਾ ਵੱਲੋਂ।
ਇਹ ਕੈਂਪ ਕਿੰਨੇ ਵਜੇ ਤੱਕ ਚੱਲੇਗਾ?
ਇਹ ਸਵੇਰੇ 10 ਵਜੇ ਤੋਂ 3 ਵਜੇ ਤੱਕ, ਅਗਰ ਮਰੀਜ਼ ਆਉਂਦੇ ਰਹੇ ਤੇ ਵੱਧ ਵੀ ਟਾਈਮ ਲੱਗ ਜੇ, ਕੋਈ ਦਿੱਕਤ ਨਹੀਂ, ਸਾਰਿਆਂ ਨੂੰ ਦਵਾਈ ਦੇ ਕੇ ਜਾਵਾਂਗੇ।
ਕਿੰਨੇ ਕੁ ਮਰੀਜ਼ ਅਜੇ ਤੱਕ ਪਹੁੰਚ ਚੁੱਕੇ?
ਹੁਣ ਤੱਕ 50 ਦੇ ਲਗਭਗ ਆ ਗਏ ਨੇ, ਬਾਕੀ ਆ ਰਹੇ ਨੇ ਮਰੀਜ਼ ਦਾ 3 ਵਜੇ ਤੱਕ ਦਾ ਟਾਈਮ ਹੈ, ਜਿੱਦਾਂ ਜਿੱਦਾਂ ਲੋਕਾਂ ਨੂੰ ਟਾਈਮ ਮਿਲ ਰਿਹਾ, ਆ ਰਹੇ ਨੇ ਮਰੀਜ਼, ਪਹੁੰਚ ਰਹੇ।
ਇਹਦੇ ਵਿੱਚ ਮੈਡੀਕਲ ਦੇ ਦੁਆਰਾ ਦਵਾਈ ਫਰੀ ਦਿੱਤੀ ਜਾਏਗੀ?
ਹਾਂਜੀ, ਬਿਲਕੁਲ ਮੁਫਤ ਹੈ।
ਕੀ ਸੰਦੇਸ਼ ਦੇਣਾ ਚਾਹੁੰਦੇ ਜੀ ਪਬਲਿਕ ਨੂੰ?
ਅਸੀਂ ਇਹ ਸੰਦੇਸ਼ ਦੇਣਾ ਚਾਹੁੰਦੇ ਹਾਂ ਵੀ ਆਪਣੇ ਵਾਸਤੇ ਤਾਂ ਸਾਰੇ ਹੀ ਕਰਦੇ ਨੇ, ਅਗਰ ਕੋਈ ਕਰ ਸਕਦਾ ਤਾਂ ਦੂਜੇ ਵਾਸਤੇ ਜਿੰਨਾ ਕੁ ਵੀ ਹੋ ਸਕਦਾ ਜ਼ਰੂਰ ਕਰੋ।